ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿੰਨੀ ਫਾਰਮ ਦਿਖਾਉਣੇ ਪਏ, ਜਿਹੜਾ ਵੀਰ ਮੰਨ ਕੇ ਚਲੋ ਵੀ 10-12 ਕੁ ਵੀਰ ਦੇ ਨਗ ਰੱਖੇ ਹੋਏ ਆ ਤੇ ਸ਼ੌਂਕ ਨਾਲ ਸਾਂਭਦਾ ਪਿਆ, ਆਪ ਹੀ ਵੀਰ ਇਹਨਾਂ ਦੀ ਟੇਕ ਕੇਅਰ ਕਰਦਾਗਾ। ਸੋ ਇਹਨਾਂ ਦੇ ਵਿੱਚ ਇੱਕ ਸਾਹਮਣੇ ਸਕਰੀਨ ਤੇ ਜਿਹੜੀ ਬੈੜ ਦੇਖ ਰਹੇ ਆ, ਇਹ ਫੋਰ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਗੁਰਜੀਤ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਆਪਣਾ ਜੀ।
9465 ਜੀ 79070।
94656 79070।
79070।
ਤੇ ਤੇਰਾ ਫਾਰਮ ਵਗੈਰਾ ਦੇਖਿਆ ਯਾਰ, ਮਿੰਨੀ ਛੋਟਾ ਜਿਹਾ ਫਾਰਮ ਵਧੀਆ ਬਣਾਇਆ ਵਾ।
ਹਾਂਜੀ।
ਕਿੰਨੇ ਕੁ ਸਾਲਾਂ ਤੋਂ ਹੋ ਗਏ ਬਣਾਏ ਨੂੰ ਇਹਨੂੰ?
ਇਹਨੂੰ ਵੀਰੇ 1.5 ਕੁ ਸਾਲ ਹੋ ਗਏ ਜੀ, 1.5 ਤੋਂ 2 ਸਾਲ ਦੇ।
ਠੀਕ ਹੈ, ਤੇ ਫਿਰ ਨਾਗ ਤੂੰ ਦੱਸ ਦੇ ਸਾਰੇ ਫਿਰ ਆਪ ਹੀ ਸਾਂਭਦਾ?
ਹਾਂਜੀ, ਸਾਰੇ ਆਪ ਹੀ ਸਾਨੂੰ।
ਠੀਕ ਹੈ, ਵੀ ਕਹਿੰਦਾ ਵਾ ਰੱਖੇ ਓਨੇ ਕੀ ਹੈ ਵੀ ਜਿੰਨੇ ਕੁ ਆਪ ਤੋਂ ਸਾਂਭੇ ਜਾਣ। ਇਹ ਨਹੀਂ ਗੱਲ ਬਾਹਲੇ ਵਧਾ ਲਏ, ਮੁੜ ਕੇ ਤੈਨੂੰ ਪਤਾ ਲੇਬਰ ਦੀ ਸਮੱਸਿਆ ਬਹੁਤ ਆਉਂਦੀ ਹੈ ਹਨਾ।
ਹਾਂਜੀ। ਹਾਂਜੀ, ਇਹ ਤਾਂ ਹੈ ਜੀ।
ਵੀ ਸੈਲਜ ਵਗੈਰਾ ਪਾਇਆ ਵਾ।
ਹਾਂਜੀ।
ਤੇ ਜਿਹੜੀ ਆਪਾਂ ਸਾਹਮਣੇ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ?
ਇਹ ਵੀਰੇ ਚਾਰ ਦੰਦ ਆ ਜੀ ਹਜੇ, ਚਾਰ ਦੰਦ ਹੁਣ ਹੋਈ ਹੋਈ ਹੈ ਸਮਝ ਲਓ।
ਜੀ।
ਖੀਰੀ ਸੂਈ ਸੀ ਪਿਛਲੇ ਸਾਲ, 22 ਕਿਲੋ ਦੁੱਧ ਦਿੱਤਾ ਜੀ ਇਹਨੇ।
ਅੱਛਾ, ਪਲੂਣ ਨੇ 22 ਕਿਲੋ ਦੁੱਧ ਦਿੱਤਾ, ਹੁਣ ਦੂਜਾ ਸੂਆ ਸੂਰੀ ਹੈ।
ਹਾਂਜੀ, 5 ਸੌਣ ਨੂੰ ਸੂਈ ਸੀਗੀ ਪਿਛਲੀ ਵਾਰ।
ਐਤਕੀ ਮਹੀਨਾ ਲੇਟ ਹੋ ਗਈ।
ਮਹੀਨਾ ਲੇਟ ਕਰੀ ਹੈ ਜੀ ਲੇਟ।
ਤੇ ਹੁਣ ਟੀਕਾ ਕਿਹੜਾ ਲੱਗਿਆ ਵਾ?
ਹੁਣ ਇਹਦੇ ABS ਦਾ ਹੌਟ ਸਟਾਰ ਲੱਗਿਆ ਬਾਈ।
ABS ਦਾ ਹੌਟ ਸਟਾਰ। ਤੇ ਫਿਰ ਜਿਹੜੇ ਬੱਚਿਆਂ ਵਗੈਰਾ ਦੇਖਦੇ ਆ, ਸਾਰੇ ਘਰ ਦੀ ਹੋਮ ਬਰੀਡ ਹੀ ਆ?
ਹਾਂਜੀ। ਹਾਂਜੀ, ਘਰ ਦੀਆਂ ਜੀ ਇਹ ਬੱਸੀਆਂ।
ਅੱਛਾ, ਇਹਨਾਂ ਗਾਵਾਂ ਤੋਂ ਹੀ ਤਿਆਰ ਕਰੀਆਂ ਹੈ?
ਹਾਂਜੀ, ਉਹ ਵੱਡੀ ਗਾਂ ਬੈਠੀ ਆ, ਵਿੱਚ ਤਿੰਨ ਚਾਰ ਬੱਸੀਆਂ ਉਹਦੀਆਂ ਵੀ ਆ।
ਅੱਛਾ, ਠੀਕ ਹੈ। ਤੇ ਇਹਦਾ ਵੀ ਜਾਨਵਰ ਰੱਖੀ ਬੈਠਾ ਪਿਛਲੇ ਸੂਏ ਦਾ ਕੋਈ ਆਪਾਂ?
ਤੇ ਨਹੀਂ, ਇਹਦਾ ਬੱਸਾ ਸੀਗਾ ਜੀ, ਉਹ ਮਰ ਗਿਆ ਜੀ ਪਿਛਲੇ।
ਅੱਛਾ, ਇਹਦਾ ਬੱਚਾ ਸੀਗਾ, ਹੁਣ ਦੂਜਾ ਸੂਆ ਸੂ ਰਹੀ ਆ।
ਹਾਂਜੀ,
ਇਹਨੇ ਪਲੂਣ ਨੇ ਦੁੱਧ ਦੇਤਾ ਆਪਣੇ ਕੋਲੇ 22 ਕਿਲੋ।
22 ਕਿਲੋ, ਹਾਂਜੀ।
ਤੇ ਅੱਜ ਤੋਂ ਮਹੀਨਾ ਪਹਿਲਾਂ ਸੂਈ ਸੀ ਉਦੋਂ।
ਅੱਜ ਤੋਂ ਮਹੀਨਾ ਪਹਿਲਾਂ। ਹਾਂਜੀ,
ਤੇ ਹੁਣ ਦਿਨ ਸਹੀ ਕਿੰਨੇ ਕੱਢਦੀ ਆ?
ਬਸ ਇਹ ਇੱਕ ਦੋ ਦਿਨ ਪੂਰੇ ਹੋਣ ਚ ਰਹਿ ਗਏ ਜੀ, ਪਿਛਲੀ ਵਾਰ 4 ਕੁ ਦਿਨ ਲੈ ਗਈ ਸੀ ਉੱਤੇ।
4 ਕੁ ਦਿਨ ਲੈ ਜੂਗੀ। ਤੇ ਰੇਟ ਇਹਦਾ ਕੀ ਕਰਿਆ ਵੇਚਣ ਵਾਲਾ?
ਰੇਟ ਵਾ ਲੱਖ ਰੁਪਈਆ ਕਰਦੇ ਆ ਜੀ, ਮਾੜਾ ਮੋਟਾ ਮਾਨਦਾਨ ਕਰ ਦਾਂਗੇ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ। ਦੂਸਰਾ ਸੂਆ ਸੂਰੀ ਆ, ਮੂੰਹੋਂ ਚਾਰ ਦੰਦ ਦਾ। ਪਲੂਣ ਪਹਿਲੇ ਸੂਏ ਜਦੋਂ ਸੂਈ ਸੀ ਦੰਦੋਂ ਖੀਰੀ ਸੀ। 21-22 ਕਿਲੋ ਦੁੱਧ ਦੱਸਦਾ ਬਾਈ, ਕਹਿੰਦਾ ਇੱਥੇ ਚਲੀ ਗਈ ਸੀਗੀ। ਤੇ ਬਾਕੀ ਵੀਰ ਦੀ ਸਾਂਭ ਸੰਭਾਲ ਵੀ ਚੰਗੀ ਆ। ਤੇ ਪਸ਼ੂ ਦੇਖੋ, ਥੋੜਾ ਕੈਮਰਾ ਦੇਖ ਕੇ ਡਰਦੇ ਖੁੱਲੇ ਰਹਿੰਦੀਆਂ ਫਿਰ ਹਨਾ ਇਹ
ਹਾਂਜੀ ਵੀਰੇ, ਖੁੱਲੀ ਸੋਹਣੇ ਬੰਨੀ ਆ ਇਹ।
ਜੀ। ਸੋ ਥਣ ਥੁਣ ਤੇ ਚੋਣ ਚਵਾ ਥਣ ਥੁਣ ਓਕੇ ਜਮਾ ਚਾਰੇ।
ਪੂਰਾ ਵਧੀਆ ਵਧੀਆ।
ਸੋ ਲੱਖ ਰੁਪਈਆ ਡਿਮਾਂਡ ਆ, ਦੂਸਰਾ ਸੂਆ ਸੂਰੀ ਆ, ਘਰ ਦੀ ਵੀਰ ਦੀ ਬੈੜ ਆ ਗਈ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਨੰਬਰ ਬੋਲ ਜੀ ਬਾਈ।
ਸੀਲ ਬਣੂ ਬਣੂ ਬਾਈ ਹਜੇ ਤਾਂ ਠੰਡੀ ਸੀਲ ਪੂਰੀ ਆ ਜੀ।
ਅੱਛਾ, ਹਾਲ ਤੱਕ ਠੀਕ ਆ ਬਾਬਾ, ਝੋਨੇ ਫਿਰ ਮਸ਼ੀਨੀ ਹੋਈ ਆਪਾਂ?
ਹਾਂਜੀ, ਮਸ਼ੀਨ ਨਹੀਂ ਚੋਣੀ।
ਠੀਕ ਹੈ, ਨੰਬਰ ਬੋਲ ਜੀ ਆਪਣਾ।
9465 79070।
ਲੱਖ ਰੁਪਏ ਜੋ ਮਾਨਤਾਨ ਮੌਕੇ ਤੇ ਕਰ ਦਾਂਗੇ।
ਕਰ ਦਾਂਗੇ ਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ।